ਹਾਂਜੀ, ਇੱਕ ਆ ਵੀਡੀਓ ਵਾਇਰਲ ਹੋਈ ਜਾਂਦੀ ਆ, ਇਹ WhatsApp ਤੇ ਮਿਲੀ ਸੀਗੀ। ਹੋ ਸਕਦਾ ਇਹ ਮਹੀਨਾ ਵੀਹ ਦਿਨ ਵੀਡੀਓ ਪੁਰਾਣੀ ਹੋਵੇ। ਇੱਕ ਬਜ਼ੁਰਗ ਮਾਤਾ ਨੂੰ ਇੱਕ ਜ਼ਾਲਮ ਕੁੱਟਦਾ, ਇੱਕ ਦਰਿੰਦਾ ਕੁੱਟਦਾ। ਉਹਦਾ ਰਿਸ਼ਤਾ ਕੋਈ ਵੀ ਹੋ ਸਕਦਾ, ਵੀ ਉਹਦੀ ਤਾਈ, ਚਾਚੀ, ਮਾਸੀ, ਦਾਦੀ ਜਾਂ ਮਾਂ ਕਹਿ ਸਕਦੇ, ਮਾਂ ਲੱਗਦੀ ਹੋਵੇ, ਉਹਨੂੰ ਪਸ਼ੂਆਂ ਵਾਂਗੂ ਕੁੱਟਦਾ। ਉਹ ਵੀਡੀਓ ਹੈ ਪਤਾ ਨਹੀਂ ਕਿੱਥੋਂ ਦੀ ਆ, ਉਹ ਵਾਇਰਲ ਹੋਈ ਜਾਂਦੀ ਆ। ਇਹ ਵੀਡੀਓ ਤੁਸੀਂ ਸਾਰੀ ਵੇਖਿਓ ਤੇ ਵੀਡੀਓ ਤੋਂ ਬਾਅਦ ਦੇ ਵਿੱਚ ਆਪਾਂ ਇਹਦੇ ਬਾਰੇ ਕਰਦੇ ਹਾਂ ਗੱਲ। ਇਹਦੇ ਬਾਰੇ ਆਪਾਂ ਕਰਦੇ ਹਾਂ ਪਤਾ ਇਹ ਹੈ ਕਿੱਥੋਂ ਦਾ ਜ਼ਾਲਮ, ਇਹ ਦਰਿੰਦਾ ਹੈ ਕਿੱਥੋਂ ਦਾ। ਇੰਨੀ ਇਨਸਾਨੀਅਤ ਗਿਰ ਗਈ, ਇੰਨੀ ਇਨਸਾਨੀਅਤ ਗਿਰ ਗਈ, ਜੇ ਕੋਈ ਇਨਸਾਨ ਪਸ਼ੂ ਨੂੰ ਪਸ਼ੂ ਨੂੰ ਵੀ ਨਹੀਂ ਇੱਦਾਂ ਕੁੱਟ ਸਕਦਾ ਜਿਵੇਂ ਉਹ ਕੁੱਟਦਾ। ਇਸ ਬੁੱਚੜ ਦਾ, ਇਸ ਜ਼ਾਲਮ ਦਾ ਆਪਾਂ ਪਤਾ ਕਰੀਏ। ਔਰਤ ਹੀ ਔਰਤ ਦਾ ਸਭ ਤੋਂ ਵੱਡੀ ਦੁਸ਼ਮਣ ਬਣੀ ਪਈ ਹੈ। ਆਜੋ ਆਪਾਂ ਉਹ ਪਹਿਲਾਂ ਵੇਹਨੇ ਵੀਡੀਓ, ਫਿਰ ਆਪਾਂ ਇਹਦੇ ਬਾਰੇ ਕਰਦੇ ਹਾਂ ਸਾਰੀ ਗੱਲਬਾਤ। ਆਹ ਤੁਸੀਂ ਹੁਣ ਵੇਖੋ ਇਸ ਵੀਡੀਓ ਦੇ ਵਿੱਚ ਇਹ ਨੌਜਵਾਨ ਇੱਦਾਂ ਲੱਗਦਾ ਜਿਵੇਂ ਕਿਸੇ ਨਸ਼ੇ ਦਾ ਆਦੀ ਹੁੰਦਾ ਜਾਂ ਉਹਦੀ ਮਾਂ ਨੇ ਉਹਨੂੰ ਪੈਸੇ ਨਹੀਂ ਦਿੱਤੇ ਹੁੰਦੇ। ਚਿੱਟੇ ਚੁੱਟੇ ਆ, ਚਿੱਟਾ ਅੱਜ ਕੱਲ੍ਹ ਜਨਤਾ ਜ਼ਿਆਦਾ ਖਾਂਦੀ ਹੈ ਜਾਂ ਕੋਈ ਗੋਲੀਆਂ ਗੱਪੇ ਖਾਈ ਜਾਂਦੇ ਆ। ਜਦੋਂ ਘਰੋਂ ਪੈਸੇ ਨਹੀਂ ਮਿਲਦੇ ਉਦੋਂ ਇਹਨੂੰ ਘਰਦਿਆਂ ਨੂੰ ਕੁੱਟਦੇ ਆ, ਐਂ ਮਹਿਸੂਸ ਹੁੰਦਾ। ਬਾਕੀ ਤੁਸੀਂ ਦੱਸੋ ਵੀ ਕੀ ਹੋ ਸਕਦਾ, ਵੀ ਜਾਂ ਇਹਦੀ ਮਾਂ ਵੀ ਹੋ ਸਕਦੀ ਜਾਂ ਕੋਈ ਹੋਰ ਰਿਸ਼ਤਾ ਕੋਈ ਹੋਰ ਵੀ ਹੋਰ ਇਹਦੇ ਨਾਲ ਹੋ ਸਕਦਾ, ਜੋ ਇਸ ਤਰ੍ਹਾਂ ਇਹਦੀ ਨੌਜਵਾਨ ਕੁੱਟ ਮਾਰ ਕਰ ਰਿਹਾ। ਆਹ ਦੋ ਜਨਾਨੀਆਂ ਫਿਰਦੀਆਂ ਕੋਲੇ, ਐਂ ਲੱਗਦਾ ਜਾਂ ਤਾਂ ਇਸ ਮਾਤਾ ਕੋਲੋਂ ਕੋਈ ਪਰਸ ਜਾਂ ਕੋਈ ਪੈਸੇ ਜਾਂ ਕੋਈ ਗਹਿਣੇ ਚੋਰੀ ਕਰਦੇ ਹੋਣੇ ਆ। ਇਹ ਖੇਤਾਂ 'ਚ ਆ, ਚੀਕ ਚਿੰਘਾੜਾ ਮਾਤਾ ਤੋਂ ਬਹੁਤ ਪੈਂਦਾ, ਪਰ ਕੋਈ ਵੀ ਨਹੀਂ ਆਇਆ ਛੁਡਾਉਣ। ਕਮਾਲ ਦੀ ਗੱਲ ਇਹ ਆ। ਕੀ ਹੋ ਸਕਦਾ, ਕੀ ਕਾਰਨ ਹੋ ਸਕਦਾ ਦੱਸੋ। ਰੱਬ ਹੀ ਬਚਾਵੇ ਇਹੋ ਜਿਹੇ ਨਸ਼ੇੜੀ ਬੰਦਿਆਂ ਤੋਂ ਜੋ ਲੁੱਟਾਂ ਖੋਹਾਂ ਕਰਦੇ ਆ ਜਾਂ ਸੱਟਾਂ ਮਾਰਦੇ ਆ ਬਜ਼ੁਰਗਾਂ ਦੇ, ਕਿੱਥੇ ਭਰਨਗੇ। ਬਾਕੀ ਸੁਚੇਤ ਹੋਵੇ, ਇਹਨਾਂ ਤੋਂ ਬਚੋ, ਇਹਨਾਂ ਦਾ ਪਤਾ ਜ਼ਰੂਰ ਕਰੋ ਇਹ ਹੈ ਕੌਣ ਹੈ। ਐਡਾ ਬੇੜਾ ਗਰਕ ਤੇ ਦੁਨੀਆ ਦਾ। ਆਓ ਜੀ, ਜੀ ਆਇਆਂ ਨੂੰ। ਇੱਕ ਵੀਡੀਓ ਵਾਇਰਲ ਹੋਈ ਜਾਂਦੀ ਹੈ, WhatsApp 'ਤੇ ਆਈ ਸੀਗੀ। ਇਹ ਹੋ ਸਕਦਾ ਪੁਰਾਣੀ ਵੀਡੀਓ ਹੋਵੇ, ਮਹੀਨਾ ਵੀਹ ਦਿਨ ਪੁਰਾਣੀ ਹੋਵੇ। ਇੱਕ ਬਜ਼ੁਰਗ ਮਾਤਾ, ਉਹਨੂੰ ਨਾ ਉਹ ਖੇਤਾਂ ਦੇ ਵਿੱਚ ਸੁੱਟ ਕੇ ਵੀ ਜਾਂ ਤਾਂ ਉਹ ਜਿਹੜਾ ਮੁੰਡਾ ਉਹਨੂੰ ਕੁੱਟਦਾ ਉਹਦੀ ਮਾਂ ਹੋਊਗੀ ਉਹ, ਉਹਦੀ ਮਾਤਾ ਹੋਊਗੀ ਜਾਂ ਕੋਈ ਤਾਈ, ਚਾਚੀ, ਮਾਸੀ ਜਾਂ ਕੋਈ ਰਿਸ਼ਤਾ ਹੋਵੇ ਉਹਦੇ ਨਾਲ ਨਾ, ਕੋਈ ਰਿਸ਼ਤਾ ਉਹਦਾ ਜ਼ਰੂਰ ਹੋਊਗਾ ਉਸ ਮੁੰਡੇ ਦਾ। ਉਹਦੇ ਵਿੱਚ ਆਪਾਂ ਵੇਖਦੇ ਹਾਂ ਵੀ ਉਹਨੂੰ ਉਹ ਕੁੱਟੀ ਜਾਂਦਾ, ਮਗਰੋਂ ਕੋਈ ਵੀਡੀਓ ਬਣਾ ਕੇ ਵਾਇਰਲ ਕਰਦਾ। ਪਤਾ ਨਹੀਂ ਏਡਾ ਵੱਡਾ ਕਿਹੜਾ ਉਸ ਮਾਤਾ ਤੋਂ ਗੁਨਾਹ ਹੋ ਗਿਆ ਵੀ ਜਿਹੜਾ ਉਹਨੂੰ ਐਂ ਪਸ਼ੂਆਂ ਨੂੰ ਵੀ ਐਂ ਅਗਲਾ ਨਹੀਂ ਕੁੱਟਦਾ ਨਾ, ਜਿਵੇਂ ਉਹ ਕੁੱਟੀ ਜਾਂਦਾ ਲੱਤਾਂ ਨਾਲ, ਮੁੱਕੀਆਂ ਨਾਲ। ਨਾਲ ਦੋ ਜਨਾਨੀਆਂ ਬਾਅਦ ਦੇ ਵਿੱਚ ਆਉਂਦੀਆਂ, ਇੱਦਾਂ ਲੱਗਦਾ ਜਿਵੇਂ ਉਹਨੂੰ ਛੁਡਾਉਂਦੀਆਂ ਆਉਂਦੀਆਂ, ਪਰ ਉਹ ਛੁਡਾਉਂਦੀਆਂ ਨਹੀਂ, ਉਹ ਉਹਦੀ ਸਪੋਰਟ ਕਰਾਉਂਦੀਆਂ, ਉਹਨੂੰ ਕੋਲੇ ਖੜ੍ਹ ਕੇ ਜਾਣੀ ਕੁਟਾਉਂਦੀਆਂ ਉਹ ਬਜ਼ੁਰਗ ਮਾਤਾ ਨੂੰ। ਵੀ ਇੰਨੀ ਇਨਸਾਨੀਅਤ ਗਿਰ ਗਈ ਆਪਣੀ ਯਾਰ, ਹੈ ਨਾ, ਵੀ ਪਸ਼ੂਆਂ ਵਾਂਗੂ ਆਪਾਂ ਕੁੱਟੀ ਜਾਂਦੇ ਉਹਨੂੰ। ਮਾੜੀ ਮੋਟੀ ਸ਼ਰਮ ਕਰ ਲਾ ਯਾਰ ਤੂੰ ਕੰਜਰਾ। ਹੋ ਸਕਦਾ ਉਹ ਦਾੜ੍ਹੀ ਰੱਖੀ ਆ, ਗੁਰਸਿੱਖ ਬੰਦਾ ਹੋਵੇ, ਪਰ ਸ਼ਰਮ ਹੈ ਨਹੀਂ, ਸ਼ਰਮ ਦਾ ਘਾਟਾ। ਜੇ ਬਜ਼ੁਰਗ ਮਾਤਾ ਜੇ ਜੇ ਤੁਹਾਡੇ ਤੇਰੀ ਮਾਂ ਲੱਗਦੀ ਆ, ਨਹੀਂ ਸਾਂਭੀ ਜਾਂਦੀ, ਉਹਨੂੰ ਬਿਰਧ ਆਸ਼ਰਮ ਬਣਿਆ, ਉੱਥੇ ਜਮ੍ਹਾਂ ਕਰਾ ਦੇ। ਇਹੋ ਜਿਹਾ ਤਾਂ ਜ਼ੁਲਮ ਨਾ ਕਰੋ ਯਾਰ, ਫਿਰ ਵੀ ਤੁਹਾਡਾ ਕੋਈ ਨਾ ਕੋਈ ਰਿਸ਼ਤਾ ਹੋਊਗਾ। ਅਤੇ ਇਹ ਵੀਡੀਓ ਪਤਾ ਨਹੀਂ ਹੈ ਕਿੱਥੋਂ ਦੀ ਹੈ, ਵਾਇਰਲ ਹੋਈ ਜਾਂਦੀ ਆ, ਇਹਦਾ ਪਤਾ ਕਰੀਏ ਵੀ ਹੈ ਕਿੱਥੋਂ ਦੀ ਹੈ, ਪੰਜਾਬ ਤੋਂ ਹੀ ਲੱਗਦੀ ਆ। ਅਤੇ ਇਹਦੇ 'ਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਉਸ ਜ਼ਾਲਮ 'ਤੇ, ਜਿਹੜਾ ਉਹ ਮੁੱਕੀਆਂ ਨਾਲ, ਘਸੁੰਨਾਂ ਨਾਲ ਕੁੱਟੀ ਜਾਂਦਾ। ਅਤੇ ਕੋਲੇ ਦੋ ਔਰਤਾਂ ਖੜ੍ਹੀਆਂ, ਜਾਂ ਉਹਨੇ ਸੱਸ ਲੱਗਦੀ ਹੋਣੀ ਅੱਗੇ ਦੱਸ ਕੇ ਜਾਂ ਕੋਈ ਤਾਈ ਚਾਚੀ ਹੋਊਗੀ, ਪਰ ਤੁਸੀਂ ਸ਼ਰਮ ਕਰ ਲਓ, ਔਰਤ ਹੀ ਔਰਤ ਦੀ ਦੁਸ਼ਮਣ ਬਣੀ ਪਈ ਹੈ ਨਾ। ਐਡਾ ਜ਼ੁਲਮ ਯਾਰ, ਜੇ ਜੇ ਆਪਾਂ ਕਰਾਂਗੇ ਉਹ ਜਿਹਾ ਆਪਾਂ ਨੂੰ ਵੀ ਭਰਨਾ ਪੈਣਾ ਇੱਕ ਦਿਨ। ਉਸ ਪਰਮਾਤਮਾ ਤੋਂ, ਉਸ ਵਾਹਿਗੁਰੂ ਦਾ ਮਾੜਾ ਮੋਟਾ ਤਾਂ ਖੌਫ ਖਾ ਲਓ, ਉਹ ਡਰ ਮੰਨ ਲਓ ਉਹਦਾ, ਕੋਈ ਸ਼ਰਮ ਕਰ ਲਓ ਕੋਈ ਮਾੜੀ ਮੋਟੀ। ਇੱਦਾਂ ਲੱਗਦਾ ਜਿਵੇਂ ਉਹ ਕੋਈ ਨਸ਼ੇ ਦਾ ਆਦੀ ਹੁੰਦਾ, ਜਿਵੇਂ ਉਹਨੂੰ ਕੁੱਟਦਾ, ਪਰ ਉਹਨੂੰ ਕੋਈ ਲਿਹਾਜ਼ ਨਹੀਂ ਉਹਨੂੰ। ਦੋਸਤੋ, ਇਹ ਵੀਡੀਓ ਇੰਨੀ ਕੁ ਸ਼ੇਅਰ ਕਰੋ, ਉਸ ਜ਼ਾਲਮ ਦਾ, ਉਸ ਬੁੱਚੜ ਦਾ ਪਤਾ ਲੱਗੇ ਵੀ ਹੈ ਕੌਣ ਹੈ, ਕਿਹੜਾ ਮਾਈ ਦਾ ਲਾਲ ਆ, ਵੀ ਇਹ 'ਤੇ ਕਾਨੂੰਨੀ ਕਾਰਵਾਈ ਹੋਵੇ ਜੋ ਇਸ ਤਰ੍ਹਾਂ ਇਹ ਬਜ਼ੁਰਗ ਮਾਤਾ ਨੂੰ ਕੁੱਟਦਾ। ਮਾਂ ਇੱਕ ਮਾਂ ਹੁੰਦੀ ਆ, ਉਹ ਆਪਣੇ ਪੰਜ ਚਾਰ ਪੁੱਤ ਸਾਂਭ ਲੈਂਦੀ ਆ, ਜਾਂ ਪੰਜਾਂ ਚਾਰਾਂ 'ਚ ਦੋ ਤਿੰਨ ਧੀਆਂ ਹੁੰਦੀਆਂ, ਦੋ ਪੁੱਤ ਹੁੰਦੇ ਆ, ਉਹ ਸਾਂਭ ਲੈਂਦੀ ਆ। ਪਰ ਜਦੋਂ ਮਾਂ ਨੂੰ ਸਾਂਭਣ ਦਾ ਟਾਈਮ ਆਉਂਦਾ ਨਾ, ਉਦੋਂ ਪਤਾ ਨਹੀਂ ਇਹ ਕਸਾਈ ਕਾਹਤੋਂ ਬਣ ਜਾਂਦੇ ਆ ਲੋਕ। ਜ਼ਿਆਦਾਤਰ ਆਪਾਂ ਵੇਖਦੇ ਆ ਵੀ ਬਿਰਧ ਆਸ਼ਰਮ ਜਮ੍ਹਾਂ ਕਰਾ ਦਿੰਦੇ ਆ। ਇਸ ਜ਼ੁਲਮ ਨਾਲੋਂ ਤਾਂ ਉੱਥੇ ਜਮ੍ਹਾਂ ਕਰਾਏ ਚੰਗਾ, ਵੀ ਇਹ ਜ਼ੁਲਮ ਤਾਂ ਨਾ ਹੋਵੇ ਯਾਰ। ਮਾਂ ਪਿਓ ਇੱਕ ਵਾਰੀ ਮਿਲ ਮਿਲਿਆ ਦੁਨੀਆ 'ਤੇ, ਦੁਬਾਰਾ ਨਹੀਂ ਮਿਲਣਾ।
ਨਾ ਆਪਾਂ ਆਪਣੇ ਧੀਆਂ ਪੁੱਤਾਂ ਨੂੰ ਦੁਬਾਰਾ ਮਿਲਣਾ। ਮਾਂ ਦਾ ਕਰਜ਼ ਨੌ ਮਹੀਨੇ ਆਪਣੇ ਪੇਟ ਦੇ ਵਿੱਚ ਰੱਖਦੀ ਆ, ਤੇ ਆਪਣੇ ਪੇਟ ਦੇ ਨਾਲ ਆਪਾਂ ਜੇ ਇੱਕ ਘੰਟਾ ਵੱਟਾ ਹੀ ਬੰਨ੍ਹ ਕੇ ਵੇਖੀਏ ਨਾ, ਤਾਂ ਪਤਾ ਲੱਗੂ ਕੀ ਤਕਲੀਫ ਹੁੰਦੀ ਆ। ਤੇ ਐਡਾ ਜ਼ੁਲਮ ਹੁੰਦਾ, ਇਕੱਲਾ ਇਹਦੇ ਤੇ ਨਹੀਂ ਹੁੰਦਾ, ਦਸਾਂ ਘਰਾਂ ਮਗਰੋਂ ਪੰਜਾਂ ਸੱਤਾਂ ਘਰਾਂ ਦਾ ਹੀ ਹਾਲ ਹੁੰਦਾ। ਬਾਕੀ ਮਾਂ ਪਿਓ ਨੂੰ ਵੀ ਚਾਹੀਦਾ ਉਮਰ ਦੇ ਹਿਸਾਬ ਨਾਲ ਉਹਨਾਂ ਨੂੰ ਬਦਲਣਾ ਚਾਹੀਦਾ, ਕਿਉਂਕਿ ਜਿਹੜਾ ਪਹਿਲਾ ਸਮਾਂ ਲੰਘ ਗਿਆ ਉਹ ਹੁਣ ਨਹੀਂ ਆਉਣਾ, ਜੇ ਹੁਣ ਵਾਲਾ ਸਮਾਂ ਉਹ ਬਾਅਦ 'ਚ ਨਹੀਂ ਆਉਣਾ। ਪਹਿਲਾ ਸਮਾਂ ਇਹ ਸੀਗਾ ਵੀ ਜ਼ਿਆਦਾਤਰ ਮਾਈਆਂ, ਮਾਤਾ ਸਾਡੀਆਂ ਬੀਬੀਆਂ ਉਹ ਹੱਥੀਂ ਕੰਮ ਕਰਦੀਆਂ ਸੀਗੀਆਂ, ਦੁੱਧ ਰਿੜਕਣਾ ਤਾਂ ਕੱਪੜੇ ਧੋਣੇ, ਕੋਈ ਵੀ ਜਾਣੀ ਸਫਾਈ ਕਰਨੀ, ਹੱਥੀਂ ਕੰਮ ਸੀ, ਜਾਣੀ ਹੱਥੀਂ ਮਿਹਨਤ ਜ਼ਿਆਦਾ ਸੀਗੀ। ਅੱਜ ਕੱਲ੍ਹ ਮਿਹਨਤਾਂ ਘੱਟ ਗਈਆਂ, ਘਰੇ ਆਪਣੇ ਸਫਾਈਆਂ ਕਰਨ ਨੂੰ, ਪੋਚੇ ਲਾਉਣ ਨੂੰ ਬੁੜੀਆਂ ਰੱਖੀਆਂ, ਕੱਪੜੇ ਧੋਣ ਨੂੰ ਔਰਤਾਂ ਬੀਬੀਆਂ ਬੁੜੀਆਂ ਰੱਖੀਆਂ, ਕੰਮ ਕਰਨ ਨੂੰ ਹੈ ਨਹੀਂ, ਤੇ ਵਿਹਲੀਆਂ ਖਾ ਖਾ ਕੇ ਮੱਛਰੀਆਂ ਜਾਂ ਵੱਧ ਤੋਂ ਵੱਧ ਕੀ ਆ, ਫੋਨ ਫੜਿਆ ਹੱਥ 'ਚ, ਸਮਾਰਟ ਫੋਨ ਹੈਗੇ ਹਰੇਕ ਦੇ ਹੱਥ ਦੇ ਵਿੱਚ, ਵੀਡੀਓ ਬਣਾ ਬਣਾ ਇੰਸਟਾਗ੍ਰਾਮ ਤੇ ਪਾਈ ਜਾਂਦੀਆਂ, ਵੇਖੀਆਂ ਨਹੀਂ ਜਾਂਦੀਆਂ, ਇੰਨੀਆਂ ਅਸ਼ਲੀਲ ਵੀਡੀਓ ਹੁੰਦੀਆਂ, ਪਤਾ ਨਹੀਂ ਕੀ ਸਾਬਤ ਕਰਨਾ ਚਾਹੁੰਦੀਆਂ। ਪਰ ਆਪਣਾ ਟੌਪਿਕ ਮੇਰਾ ਇਹੀ ਆ ਵੀ ਉਹ ਜਿਹੜਾ ਦਰਿੰਦਾ ਨਾ, ਉਹਨੂੰ ਆਪਾਂ ਫੜ ਕੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੀਏ ਤਾਂ ਜੋ ਕਾਨੂੰਨੀ ਕਾਰਵਾਈ ਹੋਵੇ। ਹਰੇਕ ਮਾਂ ਦਾ, ਹਰੇਕ ਭੈਣ ਦਾ, ਹਰੇਕ ਬੀਬੀ ਦਾ ਘਰੇ ਸਤਿਕਾਰ ਹੋਵੇ। ਇੱਦਾਂ ਨਹੀਂ ਚਾਹੀਦਾ। ਅਸੀਂ ਇਹਦਾ ਜੰਮ ਕੇ ਵਿਰੋਧ ਕਰਦੇ ਹਾਂ। ਬਹੁਤ ਮਾੜੀ ਗੱਲ ਹੈ, ਬਹੁਤ ਹੀ ਮਾੜੀ ਗੱਲ। ਹਾਂਜੀ, ਇੱਕ ਆ ਵੀਡੀਓ ਵਾਇਰਲ ਹੋਈ ਜਾਂਦੀ ਆ, ਇਹ WhatsApp 'ਤੇ ਮਿਲੀ ਸੀਗੀ, ਹੋ ਸਕਦਾ ਇਹ ਮਹੀਨਾ ਵੀਹ ਦਿਨ ਵੀਡੀਓ ਪੁਰਾਣੀ ਹੋਵੇ। ਇੱਕ ਬਜ਼ੁਰਗ ਮਾਤਾ ਨੂੰ ਇੱਕ ਜ਼ਾਲਮ ਕੁੱਟਦਾ, ਇੱਕ ਦਰਿੰਦਾ ਕੁੱਟਦਾ। ਉਹਦਾ ਰਿਸ਼ਤਾ ਕੋਈ ਵੀ ਹੋ ਸਕਦਾ ਵੀ ਉਹਦੀ ਤਾਈ, ਚਾਚੀ, ਮਾਸੀ, ਦਾਦੀ ਜਾਂ ਮਾਂ ਕਹਿ ਸਕਦੇ, ਮਾਂ ਲੱਗਦੀ ਹੋਵੇ, ਉਹਨੂੰ ਪਸ਼ੂਆਂ ਵਾਂਗੂ ਕੁੱਟਦਾ। ਉਹ ਵੀਡੀਓ ਹੈ ਪਤਾ ਨਹੀਂ ਕਿੱਥੋਂ ਦੀ ਆ, ਉਹ ਵਾਇਰਲ ਹੋਈ ਜਾਂਦੀ ਆ। ਇਹ ਵੀਡੀਓ ਤੁਸੀਂ ਸਾਰੀ ਵੇਖਿਓ ਤੇ ਵੀਡੀਓ ਤੋਂ ਬਾਅਦ ਦੇ ਵਿੱਚ ਆਪਾਂ ਇਹਦੇ ਬਾਰੇ ਕਰਦੇ ਹਾਂ ਗੱਲ। ਇਹਦੇ ਬਾਰੇ ਆਪਾਂ ਕਰਦੇ ਹਾਂ ਪਤਾ ਇਹ ਹੈ ਕਿੱਥੋਂ ਦਾ ਜ਼ਾਲਮ ਆ, ਇਹ ਦਰਿੰਦਾ ਹੈ ਕਿੱਥੋਂ ਦਾ। ਇੰਨੀ ਇਨਸਾਨੀਅਤ ਗਿਰ ਗਈ, ਇੰਨੀ ਇਨਸਾਨੀਅਤ ਗਿਰ ਗਈ, ਜੇ ਕੋਈ ਇਨਸਾਨ ਪਸ਼ੂ ਨੂੰ ਪਸ਼ੂ ਨੂੰ ਵੀ ਨਹੀਂ ਇੱਦਾਂ ਕੁੱਟ ਸਕਦਾ ਜਿਵੇਂ ਉਹ ਕੁੱਟਦਾ। ਇਸ ਬੁੱਚੜ ਦਾ, ਇਸ ਜ਼ਾਲਮ ਦਾ ਆਪਾਂ ਪਤਾ ਕਰੀਏ। ਔਰਤ ਹੀ ਔਰਤ ਦਾ ਸਭ ਤੋਂ ਵੱਡੀ ਦੁਸ਼ਮਣ ਬਣੀ ਪਈ ਆ। ਆਜੋ ਆਪਾਂ ਪਹਿਲਾਂ ਵੇਹਨੇ ਵੀਡੀਓ, ਫਿਰ ਆਪਾਂ ਇਹਦੇ ਬਾਰੇ ਕਰਦੇ ਹਾਂ ਸਾਰੀ ਗੱਲਬਾਤ।